American President Donald Trump, Mister Donald Trump ਵੱਲੋਂ ਇੱਕ ਵਾਰੀ ਫੇਰ ਕੈਨੇਡਾ ਨੂੰ ਅਮਰੀਕਾ ਦੇ ਨਾਲ ਰਲਾਉਣ ਦਾ ਰਾਗ ਜਿਹੜਾ ਉਹ ਅਲਾਪਿਆ ਗਿਆ। ਡੋਨਲਡ ਟਰੰਪ ਨੇ ਇੱਕ ਵਾਰੀ ਫੇਰ ਇਹ ਗੱਲ ਕਹੀ ਕਿ ਇਕਨੋਮਿਕ ਫੋਰਸਸ ਯੂਜ਼ ਕਰਕੇ ਉਹ ਜਿਹੜੀ ਆਰਟੀਫੀਸ਼ੀਅਲ ਡਰਾਨ, ਯਾਨੀ ਕਿ ਬਾਰਡਰ ਲਾਈਨ ਬਣੀ ਹੋਈ ਆ, ਉਸ ਨੂੰ ਉਹ ਹਟਾਉਣਾ ਚਾਹੁੰਦੇ ਆ ਬਿਟਵੀਨ ਕੈਨੇਡਾ ਐਂਡ US। ਔਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਵੀ ਇਹਦੇ ਤੇ ਬਿਆਨ ਆਇਆ, ਉਹ ਬਾਅਦ ਸਾਂਝਾ ਕਰਾਂਗੇ। ਬਟ ਬਾਕੀ ਜਿਹੜੀਆਂ ਗੱਲਾਂ ਡੋਨਲਡ ਟਰੰਪ ਨੇ ਕਹੀਆਂ, ਉਹ ਤੁਹਾਡੇ ਨਾਲ ਸਾਂਝਾ ਕਰੀਏ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਕੈਨੇਡਾ ਦੀ ਲੰਬਰ ਨਹੀਂ ਚਾਹੀਦੀ, ਕੈਨੇਡਾ ਦੀਆਂ ਬਣੀਆਂ ਕਾਰਾਂ ਨਹੀਂ ਚਾਹੀਦੀਆਂ, ਸਾਨੂੰ ਕੈਨੇਡਾ ਚਾਹੀਦਾ। ਉਹਨਾਂ ਨੇ ਕਿਹਾ ਹੈ ਕਿ ਅਪਰੋਕਸੀਮੇਟਲੀ 200 ਬਿਲੀਅਨ ਡਾਲਰ ਐਨੂਅਲੀ ਅਸੀਂ ਜਿਹੜੀ ਮਿਲਟਰੀ ਤੇ ਜਾਂ ਸਿਕਿਉਰਿਟੀ ਤੇ ਕੈਨੇਡਾ ਲਈ ਖਰਚ ਕਰਦੇ ਹਾਂ, ਤੇ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਇਹ ਪੈਸੇ ਖਰਚ ਕਰਨ ਦੀ ਲੋੜ ਨਹੀਂ ਆ, ਸਾਨੂੰ ਆਪਣੀ ਇਕਨੋਮੀ ਦਾ ਪੈਸਾ ਜਿਹੜਾ ਉਹ ਕੈਨੇਡਾ ਤੇ ਜਿਹੜਾ ਅਸੀਂ ਵੇਸਟ ਕਰਦੇ ਹਾਂ, ਉਹ ਅਸੀਂ ਹੁਣ ਨਹੀਂ ਕਰਨਾ। ਸੋ ਕੈਨੇਡਾ ਨੂੰ ਅਸੀਂ ਜਿਹੜਾ 51st state ਜਿਹੜੀ ਬਣਾਵਾਂਗੇ ਇਕਨੋਮਿਕ ਫੋਰਸਿਸ ਯੂਜ਼ ਕਰਕੇ। ਇਹ ਇਕਨੋਮਿਕ ਫੋਰਸਿਸ ਯੂਜ਼ ਕਰਨ ਦਾ ਮਤਲਬ ਕਿ ਅਸੀਂ ਤੰਗ ਹੀ ਇਹਨਾਂ ਨੂੰ ਇੰਨਾ ਕਰ ਦੇਵਾਂਗੇ ਕਿ ਇਹ ਸਾਡੇ ਨਾਲ ਜਿਹੜਾ ਉਹ ਜੁਆਇਨ ਕਰਨਗੇ। ਇੱਥੇ ਕੈਨੇਡਾ ਦੇ ਵੱਡੇ ਲੀਡਰਾਂ ਦਾ ਜਵਾਬ ਜਿਹੜਾ ਕਿ ਕਾਫੀ ਵੱਡੀ ਅਹਿਮੀਅਤ ਰੱਖਦਾ। ਪਹਿਲੀ ਵਾਰੀ ਹੈ ਕਿ ਕੱਲ੍ਹ ਸਾਡੇ ਇਲੈਕਟਡ ਅਫੀਸ਼ੀਅਲ, ਸਾਡੇ ਪ੍ਰਾਈਮ ਜਿਹੜੇ ਲੀਡਰਸ ਨੇ, ਉਹਨਾਂ ਨੇ ਇਹਦੇ ਤੇ ਜਵਾਬ ਦਿੱਤਾ। ਪਹਿਲਾਂ ਇਹਦੇ ਤੇ ਸਿਰਫ ਦੱਬੀ ਜ਼ਬਾਨ ਦੇ ਵਿੱਚ ਥੋੜ੍ਹਾ ਜਿਹਾ ਮਿਸਟਰ ਪੀਅਰ ਪੋਲੀਵਰ ਬੋਲੇ ਜੀ ਜਾਂ ਡੱਗ ਫੋਰਡ ਲਗਾਤਾਰ, ਜਿਹੜੇ ਕਿ ਅੰਟਾਰੀਓ ਦੇ ਪ੍ਰੀਮੀਅਰ ਆ, ਉਹ ਬੋਲ ਰਹੇ ਨੇ। ਹੁਣ ਕਿਹੜੇ ਕਿਹੜੇ ਲੀਡਰ ਨੇ ਕੀ ਜਵਾਬ ਦਿੱਤਾ, ਉਹਦੇ ਤੇ ਆਪਾਂ ਮਾਰਦੇ ਹਾਂ ਝਾਤ। ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ there is not a snowball chance in hell that Canada would become the 51st state of America। ਭਾਵ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਰੱਤੀ ਭਰ ਵੀ ਚਾਂਸ ਨਹੀਂ ਹੈਗੇ। ਦੱਸ ਦਈਏ ਕਿ ਜਿਹੜਾ ਅੰਗਰੇਜ਼ੀ ਦਾ ਵਰਡ ਉਹਨਾਂ ਨੇ ਯੂਜ਼ ਕੀਤਾ, ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਆ, ਉਹਦੇ ਵਿੱਚ ਉਹਨਾਂ ਨੇ ਕਿਹਾ, ਇਹਦਾ ਮਤਲਬ ਆ ਕਿ ਓਨੈਸਟਲੀ, ਅਨਲਾਈਕਲੀ, ਐਕਸਟ੍ਰੀਮਲੀ ਮੈਂ ਇੰਪੋਸੀਬਲ ਇਸ ਗੱਲ ਨੂੰ ਸਮਝਦਾ ਆ। ਜਿਹੜਾ ਵਰਡ ਉਹਨਾਂ ਨੇ ਯੂਜ਼ ਕੀਤਾ ਅੰਗਰੇਜ਼ੀ ਦਾ, ਉਹਨੂੰ ਜੇ ਆਪਾਂ ਅੰਗਰੇਜ਼ੀ 'ਚ ਤਰਜਮਾ ਕਰਨਾ ਹੋਵੇ ਵੀ ਇਹਦੇ ਵਿੱਚ ਕੋਈ ਚਾਂਸ ਨਹੀਂ ਹੈਗੇ ਕਿ ਕੈਨੇਡਾ ਨੂੰ ਅਮਰੀਕਾ ਦੇ ਨਾਲ ਜਿਹੜਾ ਰਲਾਇਆ ਜਾਵੇ ਤੇ ਕੈਨੇਡਾ ਦੀ ਜਿਹੜੀ ਪ੍ਰਭੂਸੱਤਾ ਹੈ ਉਸ ਨੂੰ ਇੱਦਾਂ ਦੀ ਕੋਈ ਜਿਹੜੀ ਠੇਸ ਪਹੁੰਚਾਈ ਜਾ ਸਕੇ। ਸੋ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਇਹ ਠੋਕਵਾਂ ਜਵਾਬ। ਤੇ ਨਾਲ ਦੀ ਨਾਲ ਇਹ ਵੀ ਦੱਸੀਏ, ਤੁਸੀਂ ਸਾਡੇ ਜਿਹੜਾ ਫੇਸਬੁੱਕ ਪੇਜ ਹੈ South Asian Voice Radio and TV, ਉਹਦੇ ਤੇ ਦੱਸਣਾ ਚਾਹੁੰਦੇ ਹਾਂ ਕਿ ਟਰੰਪ ਨੇ ਇੱਕ ਮੈਪ ਵੀ ਸਾਂਝਾ ਕੀਤਾ ਜਿਹਦੇ ਵਿੱਚ ਕੈਨੇਡਾ ਨੂੰ ਅਮਰੀਕਾ ਦੇ ਨਾਲ ਰਲਾਉਣ ਦੀ ਗੱਲ ਕਹੀ ਆ। ਇਹ ਮੈਪ ਉਹ ਪਹਿਲਾਂ ਵੀ ਜਿਹੜਾ ਸਾਂਝਾ ਕਰ ਚੁੱਕੇ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਇਸ ਸਟੇਟਮੈਂਟ ਤੋਂ ਬਾਅਦ ਦੋ ਸਟੇਟਮੈਂਟ ਹੋਰ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ।
ਪ੍ਰਧਾਨ ਮੰਤਰੀ ਤੋਂ ਬਾਅਦ ਦੇਸ਼ ਦੀ ਵਿਦੇਸ਼ ਮੰਤਰੀ ਦਾ ਬਿਆਨ ਆਉਣਾ ਕਾਫੀ ਅਹਿਮੀਅਤ ਰੱਖਦਾ ਹੈ। ਦੇਸ਼ ਦੀ ਇਸ ਵਕਤ ਫੋਰਨ ਅਫੇਅਰ ਮਿਨਿਸਟਰ ਮਿਸ ਮੈਲਨੀ ਜੋਲੀ ਨੇ, ਉਹਨਾਂ ਨੇ ਕਿਹਾ, "We will never back down in the face of threat." ਅਸੀਂ ਧਮਕੀਆਂ ਦੇ ਨਾਲ ਝੁਕਣ ਵਾਲੇ ਨਹੀਂ, ਇਹ ਉਹਨਾਂ ਦਾ ਬਿਆਨ ਸੀ। ਇਸ ਤੋਂ ਇਲਾਵਾ ਪੀਅਰ ਪੋਲੀਵਰ ਵੀ ਬੋਲੇ ਨੇ। ਉਹਨਾਂ ਨੇ ਵੀ ਇਹ ਕਿਹਾ ਹੈ ਕਿ ਕੈਨੇਡਾ ਦੀ ਇੱਕ ਆਪਣੀ ਹੋਂਦ ਆ, ਕੈਨੇਡਾ ਦੇ ਇੱਕ ਆਪਣੇ ਜਿਹੜੇ ਰਿਸੋਰਸਸ ਨੇ, ਕੈਨੇਡਾ ਕਦੀ ਵੀ ਕਿਸੇ ਹੋਰ ਕੰਟਰੀ ਦਾ ਹਿੱਸਾ ਨਹੀਂ ਬਣੇਗਾ। ਮਿਸਟਰ ਪੀਅਰ ਪੋਲੀਵਰ ਦਾ ਬਿਆਨ ਜੇ ਮੈਲਨੀ ਜੋਲੀ ਤੇ ਮਿਸਟਰ ਜਸਟਿਨ ਟਰੂਡੋ ਦੇ ਨਾਲ ਕੰਪੈਰੀਜ਼ਨ ਕੀਤਾ ਜਾਵੇ ਤੇ ਜਿਹੜਾ ਘੱਟ ਠੋਸ ਤੇ ਘੱਟ ਤੱਤਾ ਕਹਿ ਸਕਦੇ ਹਾਂ, ਬਟ ਉਹਨਾਂ ਵੱਲੋਂ ਆਪੋਜੀਸ਼ਨ ਲੀਡਰ ਦੇ ਤੌਰ ਤੇ ਬਿਆਨ ਦੇਣਾ ਕਾਫੀ ਵੱਡੀ ਜਿਹੜੀ ਅਹਿਮੀਅਤ ਰੱਖਦਾ ਜੀ। ਖਬਰਾਂ ਤੋਂ ਬਾਅਦ ਆਪਾਂ ਇਹਦੇ ਤੇ ਤਬਸਰਾ ਕਰਾਂਗੇ ਕਿ ਕੈਨੇਡਾ ਨੂੰ ਅਮਰੀਕਾ ਦੇ ਨਾਲ ਰਲਾਉਣਾ, ਗ੍ਰੀਨਲੈਂਡ ਨੂੰ ਬਾਏ ਕਰਨਾ ਜਾਂ ਫਿਰ ਜਿਹੜੀ ਕਨਾਲ ਆ ਪਨਾਮਾ ਦੀ, ਉਸ ਤੇ ਕਬਜ਼ਾ ਕਰਨਾ ਪਿੱਛੇ ਮਿਸਟਰ ਡੋਨਲਡ ਟਰੰਪ ਦਾ ਇਕਨੋਮਿਕ ਪ੍ਰੋਸਪੈਕਟਿਵ ਕੀ ਹੋ ਸਕਦਾ ਹੈ, ਇਹਦੇ ਤੇ ਫਿਰ ਗੱਲਬਾਤ ਕਰਾਂਗੇ। ਹੁਣ ਕੁਝ ਅਗਲੀਆਂ ਖਬਰਾਂ ਤੇ ਕੁਇਕਲੀ ਝਾਤ ਮਾਰਦੇ ਹਾਂ। ਅਗਲੀ ਵੱਡੀ ਖਬਰ ਇਸ ਵਕਤ ਅੱਜ Liberal party of Canada the meeting ਹੋਣ ਜਾ ਰਹੀ ਹੈ। ਅੱਜ ਬੁੱਧਵਾਰ ਦਾ ਦਿਨ ਆ। ਇਹ ਮੀਟਿੰਗ ਪਹਿਲਾਂ ਅਨਾਉਂਸ ਸੀਗੀ ਔਰ ਉਹਦੇ ਵਿੱਚ ਇੱਕ ਤੇ ਆਊਟਗੋਇੰਗ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਜਿਹੜੇ ਕਿ ਅਨਾਉਂਸ ਕਰ ਚੁੱਕੇ ਆ ਕਿ ਉਹ ਰਿਜ਼ਾਈਨ ਕਰ ਦੇਣਗੇ ਜਦੋਂ ਸਾਡੀ ਪਾਰਟੀ ਇੱਕ ਪਾਰਟੀ ਲੀਡਰ ਨੂੰ ਜਿਹੜਾ ਉਹ ਚੁਣ ਲਵੇਗੀ। ਇੱਕ ਤਾਂ ਅੱਜ ਉਹਨਾਂ ਦੀ ਇਹ ਮੀਟਿੰਗ ਹੋਏਗੀ। ਮੀਟਿੰਗ ਹਾਈਬ੍ਰਿਡ ਵੀ ਹੋ ਸਕਦੀ ਆ। ਹਾਈਬ੍ਰਿਡ ਭਾਵ ਕਿ ਜ਼ਿਆਦਾਤਰ ਲੋਕ ਜਿਹੜਾ ਇਨ ਪਰਸਨ, ਕੁਝ ਜਿਹੜੇ ਆ ਉਹ ਆਨਲਾਈਨ ਵੀ ਪਾਰਟੀ ਦੀ ਇਸ ਮੀਟਿੰਗ ਨੂੰ ਜਿਹੜਾ ਉਹ ਜੁਆਇਨ ਕਰ ਸਕਦੇ ਹੋ। ਸੋ ਇਹਦੇ ਨਾਲ ਦੱਸਣਾ ਚਾਹੁੰਦੇ ਹਾਂ ਕਿ ਇਸ ਮੀਟਿੰਗ ਦੇ ਵਿੱਚ ਪਾਰਲੀਮੈਂਟ ਨੂੰ ਪ੍ਰੋਰੋਗ ਕਰਨੇ ਆ, ਸਾਰੇ ਬਿੱਲ ਜਿਹੜੇ ਆ ਉਹ ਇਸ ਵਕਤ ਪੈਂਡਿੰਗ ਹੋ ਚੁੱਕੇ ਆ। ਗਵਰਨਰ ਜਨਰਲ ਆਲਰੇਡੀ 24 ਮਾਰਚ ਤੱਕ ਮਿਸਟਰ ਟਰੂਡੋ ਨੂੰ ਇਸ ਗੱਲ ਤੇ ਸਹੀ ਪਾ ਚੁੱਕੇ ਨੇ ਕਿ ਪਾਰਲੀਮੈਂਟ ਨੂੰ ਠੱਪ ਡਾਊਨ ਕਰ ਦੇਣ। ਤੇ ਇਹ ਅੱਜ ਦੀ ਮੀਟਿੰਗ ਦੇ ਵਿੱਚ ਲਿਬਰਲ ਪਾਰਟੀ ਜਿਹੜੀ ਆ ਉਹ ਆਪਣੇ ਅਗਲੇ ਲੀਡਰ ਨੂੰ ਚੁਣਨ ਦਾ ਜਿਹੜਾ ਪ੍ਰੋਸੈਸ ਆ ਉਸ ਨੂੰ ਸ਼ੁਰੂ ਕਰੇਗੀ। ਪਹਿਲੀ ਤੇ ਵੱਡੀ ਖਬਰ ਇਸ ਵਕਤ ਜਿਹੜੀ ਪੋਸਿਬਿਲਿਟੀ ਬੂਸਟ ਹੋਣ ਦੀਆਂ ਜਿਹੜੀਆਂ ਚਰਚਾਵਾਂ ਨੇ, ਜਿਹੜੇ ਪੋਲਸ ਨੇ, ਆਈ ਪੋਲਿਟਿਕਸ ਜਾਂ ਹੋਰ ਵੱਡੇ ਜਿਹੜੇ ਅਦਾਰੇ ਨੇ, ਉਹਨਾਂ ਦੇ ਕਹਿੰਦੇ ਕਿ ਇੱਕ ਆਪਟੀਮਿਜ਼ਮ ਜਿਹੜੀ ਆ ਉਹ ਲਿਬਰਲ ਪਾਰਟੀ ਦੇ ਵਿੱਚ ਅੱਜ ਆਉਣ ਦੀ ਸੰਭਾਵਨਾ ਹੈ ਤੇ ਉਹਨਾਂ ਦਾ ਜਿਹੜਾ ਵੋਟ ਬੈਂਕ ਆ ਜਾਂ ਉਹਨਾਂ ਦੀ ਜਿਹੜੀ ਪਾਰਟੀ ਦੀ ਹੋਂਦ ਆ ਉਹਨੂੰ ਬੂਸਟ ਮਿਲ ਸਕਦਾ ਅੱਜ ਦੀ ਮੀਟਿੰਗ ਤੋਂ ਬਾਅਦ। ਮੀਟਿੰਗ ਦੀ ਕੱਲ੍ਹ ਅਸੀਂ ਕਾਰਵਾਈ ਤੁਹਾਡੇ ਨਾਲ ਸਾਂਝੀ ਕਰਾਂਗੇ। ਹਾਲ ਦੀ ਘੜੀ ਜਿਹੜੇ ਇੱਕ ਫਾਰਮਰ ਲਿਬਰਲ ਸਟਾਫਰ ਨੇ ਮਿਸਟਰ ਮੁਹੰਮਦ ਅਲੀ, ਕੁਝ ਹੋਰਾਂ ਦੇ ਬਿਆਨ ਨੇ ਕਿ ਇਹਦੇ ਨਾਲ ਪਾਰਟੀ ਨੂੰ ਐਨਰਜੀ ਜਿਹੜੀ ਮਿਲੇਗੀ। ਇਹ ਕਿੱਦਾਂ ਦੀ ਐਨਰਜੀ ਮਿਲੇਗੀ, ਇਹਦੇ ਤੇ ਆਪਾਂ ਕੱਲ੍ਹ ਗੱਲਬਾਤ ਕਰਾਂਗੇ। ਪਰ ਹਾਲ ਦੀ ਘੜੀ ਤੁਹਾਨੂੰ ਦੱਸਣਾ ਚਾਹ ਰਹੇ ਹਾਂ ਕਿ ਲਿਬਰਲ ਪਾਰਟੀ ਦੇ ਪੋਸੀਬਲ ਜਿਹੜੇ ਨੇ ਕੌਣ ਹੋ ਸਕਦੇ ਨੇ ਕੈਂਡੀਡੇਟ ਅਗਲੇ ਪ੍ਰਧਾਨ ਮੰਤਰੀ ਤੇ ਅਗਲੇ ਪ੍ਰੈਜ਼ੀਡੈਂਟ ਦੀ ਦੌਰ ਦੇ ਵਿੱਚ। ਸਭ ਤੋਂ ਪਹਿਲਾਂ ਦੱਸਣਾ ਚਾਹ ਰਹੇ ਹਾਂ ਕਿ ਜਿਹੜੇ ਗਵਰਨਮੈਂਟ ਦੇ ਜਿਹੜੇ ਹਾਊਸ ਲੀਡਰ ਨੇ ਕਰੀਨਾ ਗੋਲਡ, ਇੱਕ ਤਾਂ ਉਹ ਹੋ ਸਕਦੇ ਨੇ ਲਿਬਰਲ ਪਾਰਟੀ ਦੇ ਕੈਂਡੀਡੇਟ ਅਗਲੇ, ਤੇ Chrystia Freeland of course farmer ਜਿਹੜੇ BC premier ਨੇ ਕ੍ਰਿਸਟੀ ਕਲਾਰਕ, ਮਾਫੀ ਚਾਹੁੰਦਾ, ਕ੍ਰਿਸਟੀ ਕਲਾਰਕ ਹੋ ਸਕਦੇ ਨੇ, ਲੇਬਰ ਮਿਨਿਸਟਰ ਸਟੀਵਨ ਮੈਕਕੇਨਨ ਹੋ ਸਕਦੇ ਨੇ, ਫਾਰਮਰ ਬੈਂਕ ਆਫ ਕੈਨੇਡਾ ਦੇ ਗਵਰਨਰ ਮਿਸਟਰ ਮਾਰਕ ਕਾਰਨੇ, ਜਿਨ੍ਹਾਂ ਕਿ 2-3 ਦਿਨ ਦੀ ਅਜੇ ਸੋਚਣ ਦੀ ਗੱਲ ਕਹੀ ਆ। ਤੇ ਇਸ ਤੋਂ ਇਲਾਵਾ ਨੈਚੁਰਲ ਰਿਸੋਰਸ ਮਿਨਿਸਟਰ ਜੋਨਾਥਨ ਵਿਲਕਿਨਸਨ ਹੋ ਸਕਦੇ ਨੇ। ਇਹ ਇਹਨਾਂ ਦੇ ਬਾਰੇ ਹਾਲ ਦੀ ਘੜੀ ਪਤਾ ਲੱਗਾ ਹੈ ਕਿ ਉਹ ਕੰਸੀਡਰ ਕਰ ਰਹੇ ਨੇ ਕਿ ਇੱਕ ਪੋਸੀਬਲ ਬਿਡ ਜਿਹੜੀ ਆ ਉਹ ਹੋ ਸਕਦੀ ਆ ਉਹਨਾਂ ਦੀ ਦੇਸ਼ ਦੇ ਲਿਬਰਲ ਦੇ ਅਗਲੇ ਪ੍ਰਧਾਨ ਬਣਨ ਬਾਰੇ। ਇਸ ਤੋਂ ਇਲਾਵਾ ਇਹ ਵੀ ਪਤਾ ਲੱਗਾ ਕਿ ਫੋਰਨ ਅਫੇਅਰ ਮਿਨਿਸਟਰ ਮੈਲਨੀ ਜੋਲੀ ਜਿਹੜੀ ਆ ਉਹ ਅਜੇ ਅਨਡਿਸਾਈਡਡ ਨੇ ਕਿ ਉਹ ਇਸ ਦੌੜ 'ਚ ਸ਼ਾਮਲ ਹੋਣਗੇ ਕਿ ਨਹੀਂ ਹੋਣਗੇ। But stay tuned with Radio South Asian, we will keep you update every morning ਸਵੇਰੇ 7 ਤੋਂ 8, ਔਰ ਤੁਸੀਂ ਸਾਥ ਦਿੰਦੇ ਹੋ, ਬਹੁਤ ਬਹੁਤ ਧੰਨਵਾਦ। ਅਗਲੀ ਖਬਰ ਵੱਲ ਵਧਦੇ ਹਾਂ ਜੀ। ਅਗਲੀ ਖਬਰ, ਬਿੱਲ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਤੁਹਾਡੇ ਸਾਹਮਣੇ ਆ ਉਹ ਸੀਗੀ ਕਿ ਜਿਹੜੀ ਟੈਕਸ ਲੱਗਣਾ ਸੀਗਾ, CRA ਨੇ ਲੱਗਦਾ ਸੀ ਕਿ ਇਸ ਬਿੱਲ ਨੂੰ ਹੋਲਡ ਕਰ ਲਿਆ, ਔਰ ਜਿਹੜਾ 50% ਤੋਂ ਵੱਧ ਕੇ 66% ਹੋਇਆ ਸੀਗਾ ਜਿਹੜਾ ਕੈਪੀਟਲ ਗੇਨ ਟੈਕਸ, ਪਤਾ ਲੱਗਾ ਆ ਕਿ ਸਰਕਾਰ ਉੱਤੇ ਕਾਰਵਾਈ ਪਾ ਦੇਗੀ। CRA ਜਿਹੜਾ ਆ ਉਹ ਇਸ ਸਾਲ ਲੋਕਾਂ ਨੂੰ ਜਿਹੜਾ ਕੈਪੀਟਲ ਗੇਨ ਟੈਕਸ ਆ ਜਿਹੜਾ 50% ਤੋਂ ਵਧਾ ਕੇ ਲਾਇਆ ਗਿਆ ਸੀਗਾ ਦੇਸ਼ ਦੀ ਫਾਈਨੈਂਸ ਮਿਨਿਸਟਰ ਵੱਲੋਂ, ਕ੍ਰਿਸਟੀਆ ਫਰੀਡਲੈਂਡ ਵੱਲੋਂ, ਉਹ ਜਾਰੀ ਰਹੇਗਾ। ਇਹਦੇ ਬਾਰੇ ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਇਹਦੇ ਨਾਲ ਨਾਲ ਹੁਣ ਗੱਲ ਕਰਦੇ ਹਾਂ ਕਿ ਅਮਰੀਕਾ ਦੇ ਜੇ ਮੌਜੂਦਾ ਰਾਸ਼ਟਰਪਤੀ ਦਾ ਕੱਲ੍ਹ ਦਾ ਬਿਆਨ ਕਾਫੀ ਚਰਚਾ 'ਚ ਹੈ ਕੈਨੇਡਾ ਦੇ ਮੀਡੀਆ ਤੇ, ਉੱਥੇ ਝਾਤ ਮਾਰਦੇ ਹਾਂ। ਪ੍ਰੈਜ਼ੀਡੈਂਟ ਮਿਸਟਰ ਜੋ ਬਾਈਡਨ ਨੇ ਕਿਹਾ ਹੈ ਕਿ ਜਸਟਿਨ ਟਰੂਡੋ ਅਮਰੀਕਾ ਦੇ ਬੜੇ ਵਧੀਆ ਫਰੈਂਡ ਨੇ ਤੇ ਉਹਨਾਂ ਦੇ ਨਾਲ ਦੋਨਾਂ ਮੁਲਕਾਂ ਦਾ ਪਿਆਰ ਆਪਸ 'ਚ ਹੋਰ ਵਧਿਆ, ਸਾਡੇ ਬਿਜ਼ਨਸ ਸੰਬੰਧ ਹੋਰ ਵਧੇ ਨੇ, ਤੇ ਉਹਨਾਂ ਨੇ ਵੱਡੇ ਪੱਧਰ ਤੇ ਪ੍ਰੇਜ਼ ਕੀਤੀ ਆ ਮਿਸਟਰ ਜਸਟਿਨ ਟਰੂਡੋ ਦੀ। ਤੇ ਉਹਨਾਂ ਨੇ ਕਿਹਾ ਆ ਕਿ ਉਹਨਾਂ ਦੇ ਜਾਣ ਦੇ ਨਾਲ ਮੈਂ ਇੱਕ ਤਰੀਕੇ ਨਾਲ ਮਹਿਸੂਸ ਕਰਦਾ ਹਾਂ ਕਿ ਪਾਰਟੀ ਨਵੇਂ ਇੱਕ ਲੀਡਰ ਨੂੰ ਹੋਰ ਚੁਣ ਲੇਗੀ, ਔਰ ਉਹਨਾਂ ਨੇ ਆਪਣੇ ਚੰਗੇ ਵਧੀਆ ਵਿਚਾਰ ਜਿਹੜੇ ਨੇ ਉਹ ਪੇਸ਼ ਕੀਤੇ ਨੇ ਮਿਸਟਰ ਟਰੂਡੋ ਲਈ। ਇਹਦੇ ਬਾਰੇ ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਹੁਣ ਕੁਝ ਹੋਰ ਖਬਰਾਂ ਤੇ ਕੁਇਕਲੀ ਆਪਾਂ ਝਾਤ ਮਾਰਦੇ ਹਾਂ ਜੀ। ਇਸ ਤੋਂ ਇਲਾਵਾ ਇਸ ਵਕਤ ਵੱਡੀ ਖਬਰ ਜਿਹੜੀ ਚਰਚਾ 'ਚ ਆ, ਇੱਕ ਤਾਂ ਅੰਟਾਰੀਓ ਦੇ ਵਿੱਚ ਫੈਮਿਲੀ ਡਾਕਟਰ ਦੀ ਸ਼ਾਰਟੇਜ ਜਿਹੜੀ ਆ ਉਹ ਵਰਸ ਸਿਚੁਏਸ਼ਨ ਤੇ ਜਿਹੜੀ ਪਹੁੰਚ ਗਈ ਆ। ਐਕਸਪਰਟ ਕਹਿੰਦੇ ਨੇ ਕਿ ਸਰਕਾਰ ਨੂੰ ਇਮੀਡੀਏਟ ਇਹਦੇ ਵਿੱਚ ਇੰਟਰਵੇਨ ਜਿਹੜਾ ਕਰਨਾ ਚਾਹੀਦਾ। ਫੈਮਿਲੀ ਡਾਕਟਰ ਦੀ ਵੱਡੀ ਜਿਹੜੀ ਘਾਟ ਹੈ ਉਹ ਕਾਫੀ 2.5 ਮਿਲੀਅਨ ਡਾਕਟਰ ਫੈਮਿਲੀਜ਼ ਜਿਹੜੇ ਲੋਕ ਨੇ ਡਾਕਟਰ ਦੀ ਘਾਟ ਨੇ ਇਸ ਵਕਤ।
ਆਲਮੋਸਟ ਵੱਡੇ ਪੱਧਰ ਤੇ ਲੋਕ ਜਿਹੜੇ ਨੇ ਉਹ ਆਪਣੇ ਫੈਮਿਲੀ ਡਾਕਟਰ ਦੀ ਵੇਟ ਕਰ ਰਹੇ, ਜਿਹੜੇ ਕਿ ਉਹਨਾਂ ਨੂੰ ਮਿਲਣ ਦੀ ਸੰਭਾਵਨਾ ਨਹੀਂ ਹੈ। ਅਗਲੀ ਵੱਡੀ ਖਬਰ ਅੰਟਾਰੀਓ ਦੀ। ਅੰਟਾਰੀਓ ਦੇ ਜਿਹੜੇ ਕਾਲਜਸ ਨੇ, ਉਹਨਾਂ ਦੀ ਜਿਹੜੀ ਸਟ੍ਰਾਈਕ ਸੀ ਉਹ ਅਵਰਟ ਹੋ ਗਈ ਆ। ਅੰਟਾਰੀਓ ਦੇ ਜਿਹੜੇ ਕਾਲਜ ਸੀਗੇ, ਉਹਨਾਂ ਦੇ ਫੈਕਲਟੀ ਯੂਨੀਅਨ ਮੈਂਬਰ ਜਿਹੜੇ ਸੀਗੇ, ਉਹ ਹੁਣ ਬਾਈਂਡਿੰਗ ਆਰਬਿਟ੍ਰੇਸ਼ਨ 'ਚ ਪਹੁੰਚ ਗਏ ਨੇ, ਭਾਵ ਮੌਕੇ ਤੇ ਉਹਨਾਂ ਦੀ ਜਿਹੜੀ ਸਟ੍ਰਾਈਕ ਸੀ ਜਿਹੜੀ ਆ ਟਲ ਗਈ ਆ। ਸੋ ਆਲਮੋਸਟ 15,000 ਫੈਕਲਟੀ ਮੈਂਬਰਸ ਜਿਨ੍ਹਾਂ ਨੇ ਹੜਤਾਲ ਤੇ ਜਾਣਾ ਸੀ, ਕਾਲਜਾਂ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਤੇ ਵੱਡਾ ਨੁਕਸਾਨ, ਸਵਾਲੀਆ ਚਿੰਨ੍ਹ ਲੱਗ ਜਾਣਾ ਸੀ, ਜਿਹੜਾ ਕਿ ਟਲ ਗਿਆ ਹੈ। ਹੁਣ ਗੱਲ ਕਰਦੇ ਹਾਂ ਡਗ ਫੋਰਡ ਹੋਣਾਂ ਦੀ। ਡਗ ਫੋਰਡ ਹੋਣਾਂ ਦੇ ਬਿਆਨ ਕਾਫੀ ਅਹਿਮੀਅਤ ਰੱਖਦੇ ਨੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਮਿਸਟਰ ਡਗ ਫੋਰਡ ਜਿਹੜੇ ਨੇ ਕਿ ਅੰਟਾਰੀਓ ਦੇ ਮੁੱਖ ਮੰਤਰੀ ਵੀ ਨੇ, ਉਹਨਾਂ ਨੇ ਕੈਨੇਡਾ ਅਮਰੀਕਾ ਨੂੰ ਸੰਬੰਧ ਲੈ ਕੇ ਤੇ ਅਮਰੀਕਨ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਜਿਹੜੇ ਬਿਆਨ ਨੇ, ਖਾਸ ਤੌਰ ਤੇ ਕੈਨੇਡਾ ਨੂੰ 51st state ਬਣਾਉਣ ਨੂੰ ਲੈ ਕੇ, ਉਹਨਾਂ ਦੀ ਸਭ ਤੋਂ ਪਹਿਲਾਂ CNN ਨੇ ਇੰਟਰਵਿਊ ਕੀਤੀ ਸੀਗੀ, ਜਿਹਦੇ ਵਿੱਚ ਬੜੇ ਦਮਦਾਰ ਤਰੀਕੇ ਨਾਲ ਬੋਲੇ ਸੀਗੇ। ਮੇਰਾ ਮਕਸਦ ਇੱਥੇ ਕਿਸੇ ਪੋਲੀਟੀਸ਼ੀਅਨ ਨੂੰ ਜਿਹੜਾ ਉਹ ਪ੍ਰੇਜ਼ ਕਰਨਾ ਨਹੀਂ, ਮੇਰਾ ਮਕਸਦ ਇੱਥੇ ਹੈ ਕਿ ਕਿਹੜਾ ਕਿਹੜਾ ਬੰਦਾ ਦੇਸ਼ ਲਈ ਖੜ ਰਿਹਾ। ਇਸ ਤੋਂ ਇਲਾਵਾ BBC ਦੀ ਇੰਟਰਵਿਊ ਸੀ ਕੱਲ, ਅਮਰੀਕਾ ਦਾ ਇੱਕ ਧੜੱਲੇਦਾਰ ਨਿਊਜ਼ ਚੈਨਲ ਜਿਹੜਾ ਫੌਕਸ ਆ, ਉਸ ਦੀ ਇੰਟਰਵਿਊ ਤੇ ਇੰਟਰਵਿਊ ਲੈਣ ਵਾਲੇ ਨੇ ਪਹਿਲਾਂ ਹੀ ਸਵਾਲ ਕੀਤਾ ਮਿਸਟਰ ਡਗ ਫੋਰਡ ਨੂੰ, "What is the problem to become a 51st state of America?" ਵੀ ਤੁਹਾਨੂੰ ਕੀ ਪ੍ਰੋਬਲਮ ਆ, ਤੁਹਾਨੂੰ ਕੀ ਇਤਰਾਜ਼ ਆ ਮਿਸਟਰ ਡਗ ਫੋਰਡ ਕਿ ਤੁਸੀਂ ਜਿਹੜਾ ਇਤਰਾਜ਼ ਕਰ ਰਹੇ ਹੋ? ਉਹ ਕਹਿੰਦਾ ਕਿ "My country is not for sale." Doug Ford ਦਾ ਪਹਿਲਾ ਬਿਆਨ ਸੀ ਕਿ ਸਾਡਾ ਕੰਟਰੀ ਵਿਕਾਊ ਨਹੀਂ ਆ। ਉਹਨਾਂ ਨੇ ਕਿਹਾ ਹੈ ਕਿ ਸਾਡੇ ਕੰਟਰੀ ਕੋਲੋਂ ਵੱਡੇ ਕ੍ਰਿਟੀਕਲ ਐਨਰਜੀ ਦੇ ਰਿਸੋਰਸਸ ਨੇ, ਮਿਨਰਲਸ ਨੇ, ਜਿਹਨੂੰ ਅਮਰੀਕਾ ਨੂੰ ਵੱਡੇ ਪੱਧਰ ਤੇ ਲੋੜ ਆ। ਔਰ ਸਭ ਤੋਂ ਵੱਡੀ ਗੱਲ ਇਸ ਵਕਤ ਕੈਨੇਡਾ ਦਾ ਪਾਣੀ, ਇਹਦੇ ਤੇ ਆਪਾਂ ਬਾਅਦ ਚਰਚਾ ਕਰਾਂਗੇ, ਬਟ ਨਾਲ ਦੀ ਨਾਲ ਤੁਹਾਨੂੰ ਇਹ ਦੱਸਣਾ ਚਾਹ ਰਹੇ ਹਾਂ ਇਸ ਵਕਤ ਕਿ ਮਿਸਟਰ ਡਗ ਫੋਰਡ ਨੇ ਕਿਹਾ ਕਿ ਅਮਰੀਕਾ ਨੂੰ ਸਾਡੀ ਲੋੜ ਹੈ, ਅਮਰੀਕਾ ਸਾਡੇ ਤੇ ਡਿਪੈਂਡੈਂਟ ਹੈ, ਅਮਰੀਕਾ ਸਾਡੇ ਤੋਂ ਵੱਡੇ ਪੱਧਰ ਤੇ ਸਾਡੇ ਕ੍ਰਿਟੀਕਲ ਐਨਰਜੀ ਰਿਸੋਰਸਸ ਲੈਂਦਾ, ਜਿਸ 'ਚ ਬਿਜਲੀ ਜਾਂ ਹੋਰ, ਤੇ ਕੈਨੇਡਾ ਕੋਲ ਵੱਡੇ ਪੱਧਰ ਤੇ ਮਿਨਰਲਸ ਦਾ ਜਿਹੜਾ ਭੰਡਾਰ ਆ, ਜਿਹੜਾ ਅਸੀਂ ਅਮਰੀਕਾ ਨੂੰ ਸਸਤੇ ਰੇਟਾਂ ਤੇ ਵੇਚਦੇ ਹਾਂ ਬਾਕੀਆਂ ਦੇ ਮੁਕਾਬਲੇ। ਸੋ ਬਿਲੀਅਨਸ ਡਾਲਰ ਦਾ ਬੈਨੀਫਿਟ ਅਮਰੀਕਾ ਵੀ ਕੈਨੇਡਾ ਤੋਂ ਲੈਂਦਾ ਹੈ। ਇਹਦੇ ਤੇ ਵਿਚਾਰ ਚਰਚਾ ਤੇ ਬੜੀ ਰਹੀ ਵੱਡੇ ਪੱਧਰ ਤੇ ਜਿਹੜਾ ਉਹਨਾਂ ਨੇ ਕਿਹਾ ਕਿ ਸਾਡਾ ਇੰਪੋਰਟਡ ਜਿਹੜਾ ਟ੍ਰੇਡ ਆ ਅਮਰੀਕਾ ਦੇ ਨਾਲ, ਜਿਹੜਾ ਫ੍ਰੀ ਟ੍ਰੇਡ ਆ, ਇਹਦਾ ਦੋਨਾਂ ਮੁਲਕਾਂ ਨੂੰ ਵੱਡਾ ਫਾਇਦਾ, ਕਿੱਦਾਂ ਕੈਨੇਡਾ ਨੂੰ, ਅਮਰੀਕਾ ਨੂੰ ਵੱਡਾ ਫਾਇਦਾ। ਇਹ ਗੱਲ ਮੈਂ ਆਪਣੇ ਰੇਡੀਓ ਤੇ ਕਈ ਵਾਰੀ ਕਹਿ ਚੁੱਕਾ ਕਿ ਡੇਲੀ ਅਪਰੋਕਸੀਮੇਟਲੀ 3 ਬਿਲੀਅਨ ਦਾ ਟ੍ਰੇਡ ਕੈਨੇਡਾ ਅਮਰੀਕਾ ਦੋਨੋਂ ਕੰਟਰੀ ਆਪਸ ਦੇ ਵਿੱਚ ਜਿਹੜਾ ਉਹ ਕਰਦੇ ਨੇ ਜੀ। ਅਗਲੀ ਖਬਰ ਵੱਲ ਵਧਦੇ ਹਾਂ। ਅਗਲੀ ਖਬਰ, ਇਸ ਵਕਤ ਕੈਨੇਡੀਅਨ ਡਾਲਰ ਜਿਹੜਾ ਆ ਲਗਭਗ 69.49 ਦੇ ਉੱਪਰ ਟ੍ਰੇਡ ਹੋ ਰਿਹਾ, 69.49 ਸੈਂਟ ਦੇ ਉੱਪਰ ਟ੍ਰੇਡ ਹੋ ਰਿਹਾ। ਕੱਲ ਦੇ ਮੁਕਾਬਲੇ ਥੋੜਾ ਜਿਹਾ ਥੱਲੇ ਗਿਆ। ਕੱਚੇ ਤੇਲ ਦੀਆਂ ਕੀਮਤਾਂ ਉਛਾਲਾਂ ਖਾਈ ਜਾਂਦੀਆਂ ਡੇ ਬਾਈ ਡੇ, 74, 70 ਸੈਂਟ, $70 ਤੋਂ ਉੱਪਰ ਚੜ੍ਹ ਕੇ ਇਸ ਵਕਤ $74.60 ਦੇ ਉੱਪਰ ਟ੍ਰੇਡ ਹੋ ਰਿਹਾ ਜਿਹੜਾ ਕੱਚਾ ਤੇਲ ਹੈ। ਭਾਵ ਜੋ ਰੇਟ ਤੇ ਤੁਹਾਨੂੰ ਰੇਟ ਤੇ ਗੈਸ ਮਿਲ ਰਹੀ ਆ, ਆਉਣ ਵਾਲੇ ਦਿਨਾਂ 'ਚ ਇਹ ਥੋੜੀ ਹੋਰ ਮਹਿੰਗੀ ਮਿਲਣ ਦੀ ਜਿਹੜੀ ਆ ਸੰਭਾਵਨਾ ਹੈ। ਹੁਣ ਗੱਲ ਕਰਦੇ ਹਾਂ Toronto Regional Real Estate Board ਦੀ ਰਿਪੋਰਟ ਜਿਹੜੀ ਕੱਲ ਦੀ ਆਈ ਹੋਈ ਆ। ਕੱਲ ਸਾਡੇ ਕੋਲ ਟਾਈਮ ਨਹੀਂ ਸੀ ਲੱਗਾ, ਅੱਜ ਇੱਥੇ ਪੰਛੀ ਝਾਤ ਮਾਰਦੇ ਹਾਂ। ਆਓ ਵਿਚਾਰ ਚਰਚਾ ਕਰਦੇ ਹਾਂ ਕਿ 2024 ਕਿੱਦਾਂ ਦਾ ਰਿਹਾ। ਸੋ 2024 ਲਗਭਗ ਰੀਅਲ ਐਸਟੇਟ ਮਾਰਕੀਟ ਦੇ ਵਿੱਚ ਬਹੁਤਾ ਕੋਈ ਤੱਤਾ ਨਹੀਂ ਰਿਹਾ, ਠੰਡਾ ਰਿਹਾ ਹੈ। ਦੱਸਣਾ ਚਾਹ ਰਹੇ ਹਾਂ ਕਿ ਸਲੋ ਦਸੰਬਰ ਟੋਰਾਂਟੋ ਹਾਊਸਿੰਗ ਮਾਰਕੀਟ ਜਿਹੜੀ ਰਹੀ ਆ ਤੇ ਇਹਦੇ ਵਿੱਚ ਪ੍ਰਾਈਸ ਦੇ ਵਿੱਚ ਵੀ ਥੋੜੀ ਜੀ ਗਿਰਾਵਟ ਆਈ ਆ। ਸਪੈਸ਼ਲੀ ਤੌਰ ਤੇ ਦੱਸਣਾ ਚਾਹ ਰਹੇ ਹਾਂ ਕਿ ਕੰਡੋ ਮਾਰਕੀਟ ਨੇ ਟੋਰਾਂਟੋ ਦੀ ਰੀਅਲ ਐਸਟੇਟ ਮਾਰਕੀਟ ਨੂੰ ਵੱਡੇ ਪੱਧਰ ਤੇ ਹਿਲਾਇਆ। ਦਸੰਬਰ ਦੇ ਵਿੱਚ ਜਿਹੜੀ ਪਿਛਲੇ ਸਾਲ ਦੇ 2023 ਦੇ ਮੁਕਾਬਲੇ ਜਿਹੜੀ ਰੀਅਲ ਐਸਟੇਟ ਸੇਲ ਆ, ਉਹਦੇ ਵਿੱਚ 2.6% ਦੀ ਗਿਰਾਵਟ ਆਈ। ਹਾਲਾਂਕਿ ਨਵੰਬਰ ਬਹੁਤ ਵਧੀਆ ਗਿਣਿਆ ਗਿਆ ਸੀ। ਟੋਰਾਂਟੋ ਰੀਅਲ ਐਸਟੇਟ ਬੋਰਡ ਨੇ ਕਿਹਾ ਕਿ 2024 ਜਿਹੜਾ ਉਹ ਮਾੜਾ ਰਿਹਾ। 2025, 2024 ਦੇ ਵਿੱਚ ਅਪਰੋਕਸੀਮੇਟਲੀ ਜਿਹੜੇ 67,610 ਦਸੰਬਰ ਚ ਘਰ ਜਿਹੜੇ ਆ ਉਹ ਸੇਲ ਹੋਏ, 2.6% ਜਿਹੜੀ ਆ ਉਹ ਸੇਲ ਜਿਹੜੀ ਸੀ ਉਹਦੇ ਵਿੱਚ ਗਿਰਾਵਟ ਆਈ ਆ। ਨਵੀਆਂ ਲਿਸਟਿੰਗਾਂ ਜਿਹੜੀਆਂ 1,66,121 ਆਈਆਂ ਨੇ ਔਰ 2025 ਦੇ ਵਿੱਚ ਉਹ ਕਹਿੰਦੇ ਨੇ ਕਿ ਜਿਹੜੇ ਲੋ ਡਵੈਲਿੰਗ ਯੂਨਿਟਸ ਨੇ, ਟਾਊਨ ਹਾਊਸ, ਸੈਮੀ ਡਿਟੈਚ, ਉਹਨਾਂ ਦੀ ਸੇਲ ਦੇ ਵਿੱਚ ਵਾਧਾ ਨਜ਼ਰ ਆਏਗਾ। ਫਸਟ ਟਾਈਮ ਬਾਇਰ ਮਾਰਕੀਟ ਦੇ ਵਿੱਚ ਜਿਹੜਾ ਆ ਉਹ ਜ਼ਿਆਦਾ ਐਂਟਰ ਕਰੇਗਾ, ਇਸ ਗੱਲ ਦੀ ਬਾਰ-ਬਾਰ ਹੋ ਰਹੀ ਹੈ ਗੱਲਬਾਤ। ਤੇ ਬੋਰੋਇੰਗ ਕਾਸਟ ਠੀਕ ਹੋਣ ਕਰਕੇ ਜਿਹੜੇ ਸਿੰਗਲ ਫੈਮਿਲੀ ਘਰ ਨੇ ਉਹਨਾਂ ਦੀ ਪ੍ਰਾਈਸਿਸ ਦੇ ਵਿੱਚ ਵਾਧਾ ਦਰਜ ਜਿਹੜਾ ਉਹ ਨਜ਼ਰ ਆਏਗਾ, ਪਰ ਕੰਡੋ ਮਾਰਕੀਟ ਦੇ ਵਿੱਚ ਸਾਹ ਸੱਤ ਪੈਣ ਦੀ ਕੋਈ ਬਹੁਤੀ ਵੱਡੀ ਸੰਭਾਵਨਾ ਨਜ਼ਰ ਨਹੀਂ ਆ ਰਹੀ। ਟੋਰਾਂਟੋ ਰੀਜਨਲ ਰੀਅਲ ਐਸਟੇਟ ਦੇ ਬੋਰਡ ਦੇ ਚੀਫ ਮਾਰਕੀਟ ਐਨਾਲਿਸਟ ਜੈਸਨ ਮਰਸਰ ਇਹ ਕਹਿੰਦੇ ਨੇ ਔਰ ਇਹਦੇ ਬਾਰੇ ਹੋਰ ਅਪਡੇਟ ਨਾਲੋਂ ਨਾਲ ਅਸੀਂ ਤੁਹਾਨੂੰ ਜਿਹੜੀ ਆ ਉਹ ਦੱਸੀ ਜਾਵਾਂਗੇ ਤੇ ਅਪਡੇਟ ਤੁਹਾਡੇ ਨਾਲ ਜਾਰੀ ਰਹੇਗੀ। ਰੇਡੀਓ ਸਾਊਥ ਏਸ਼ੀਅਨ ਵਾਇਸ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਹਾਰਦਿਕ ਸਵਾਗਤ ਹੈ। ਕੁਝ ਹੋਰ ਵੱਡੀਆਂ ਖਬਰਾਂ ਦੀ ਕੁਇਕਲੀ ਝਾਤ ਮਾਰਦੇ ਹਾਂ ਜੀ। ਇੱਕ ਤਾਂ ਇਹ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਜਿਹੜੀ ਆ 10 ਜਨਵਰੀ ਨੂੰ ਹੋਣੀ ਆ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਬਾਰੇ ਵਿਚਾਰ ਚਰਚਾ ਕੀਤੀ ਜਾਏਗੀ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਨੇ, ਬਲਵਿੰਦਰ ਸਿੰਘ ਭੂੰਦੜ ਹੋਣਾ ਨੇ ਅੱਜ ਮੀਟਿੰਗ ਕਰਕੇ।